maheshindergrewal ਦੁਬਾਰਾ ਭੜਕਦੇ ਨਜ਼ਰ ਆਏ ਨੇ, ਦੁਬਾਰਾ ਤੈਸ਼ ਦੇ ਵਿੱਚ ਨਜ਼ਰ ਆਏ ਨੇ। ਪਹਿਲਾਂ ਵੀ ਇੱਕ ਵਾਰ maheshindergrewal ਨੇ ਸੁਖਬੀਰ ਸਿੰਘ ਬਾਦਲ ਦੇ ਨਾਲ ਸਟੇਜ ਸਾਂਝੀ ਕਰਦਿਆਂ ਹੋਇਆਂ ਵਿਰੋਧੀ ਧਿਰ ਯਾਨੀ ਕਿ ਬਾਗੀ ਧੜੇ ਦੇ ਉੱਤੇ ਇਲਜ਼ਾਮ ਲਾਏ ਸੀ। ਨਾਮ ਲੈ ਲੈ ਕੇ ਇਲਜ਼ਾਮ maheshindergrewal ਲਾਉਂਦੇ ਨਜ਼ਰ ਆਏ ਸੀ ਔਰ ਹੁਣ ਦੁਬਾਰਾ maheshindergrewal ਨੇ ਤਵਾ ਚੱਕ ਕੇ ਧਰ ਦਿੱਤਾ ਹੈ ਪੰਜਾਬ ਸਰਕਾਰ ਦੇ ਉੱਤੇ। ਪੰਜਾਬ ਸਰਕਾਰ ਦੇ ਖਿਲਾਫ maheshindergrewal ਦਾ ਗੁੱਸਾ ਭੜਕਿਆ। maheshindergrewal Punjab ਸਰਕਾਰ ਉੱਤੇ, ਸੀਐਮ ਭਗਵੰਤ ਮਾਨ ਉੱਤੇ ਵਰਦੇ ਨਜ਼ਰ ਆਏ ਨੇ। ਆਖਰ ਕਿਉਂ ਇਹ ਗੁੱਸਾ ਅਚਾਨਕ ਸੀਐਮ ਭਗਵੰਤ ਮਾਨ ਉੱਤੇ ਵਰਿਆ? ਆਖਰ ਕਿਉਂ maheshindergrewal ਇੰਨੇ ਗੁੱਸੇ ਵਿੱਚ ਪੰਜਾਬ ਸਰਕਾਰ ਦੇ ਖਿਲਾਫ ਬੋਲਦੇ ਨਜ਼ਰ ਆਏ ਨੇ? ਆਓ ਸੁਣਦੇ ਹਾਂ।
ਦੇਖੋ, ਜੋ ਅੱਜ ਇਹ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ, ਸ਼੍ਰੋਮਣੀ akalidal ਨੇ ਫੈਸਲਾ ਕੀਤਾ ਹੈ ਕਿ ਜ਼ਿਲ੍ਹੇਵਾਰ ਹਰ ਜ਼ਿਲ੍ਹੇ ਵਿੱਚ ਇੱਕ ਪ੍ਰੋਟੈਸਟ ਧਰਨਾ ਹੋਊਗਾ। ਲੁਧਿਆਣਾ ਸ਼ਹਿਰੀ ਆਪਣਾ ਪਹਿਲੇ ਦਿਨ ਹੀ ਕਰ ਚੁੱਕਾ, ਅੱਜ ਲੁਧਿਆਣਾ ਦਿਹਾਤੀ ਵੱਲੋਂ ਹੈ। ਇਹ ਧਰਨਾ ਇਸ ਕਰਕੇ ਹੈ ਕਿ ਸੁੱਤੀ ਪਈ ਸਰਕਾਰ ਨੂੰ ਜਗਾਉਣ ਦੀ ਲੋੜ ਹੈ। ਜਿਵੇਂ ਇਹਨਾਂ ਨੇ 92 ਪੈਸੇ ਵੈਟ ਡੀਜ਼ਲ ਤੇ ਲਾਤਾ, 61 ਪੈਸੇ ਪੈਟਰੋਲ ਤੇ ਲਾਤਾ, 3 ਰੁਪਏ ਬਿਜਲੀ ਦਾ ਯੂਨਿਟ ਮਹਿੰਗਾ ਕਰਤਾ, 23 ਪੈਸੇ ਪਰ ਕਿਲੋਮੀਟਰ ਕਿਰਾਇਆ ਵਧਾਤਾ। ਇਹ ਆਮ ਲੋਕਾਂ ਦੀ ਸਰਕਾਰ ਕਹਾਉਣ ਵਾਲੀ ਸਰਕਾਰ ਨੇ ਆਮ ਲੋਕਾਂ ਦਾ ਗਲਾ ਘੁੱਟਤਾ, ਪੰਜਾਬ ਨਾਲ ਧੋਖਾ ਕੀਤਾ, ਪੰਜਾਬ ਨਾਲ ਗੱਦਾਰੀ ਕੀਤੀ ਹੈ, ਪੰਜਾਬ ਨਾਲ ਝੂਠ ਬੋਲਿਆ। ਸਰਕਾਰ ਬਣਨ ਤੋਂ ਪਹਿਲਾਂ ਕੇਜਰੀਵਾਲ ਸਾਹਿਬ ਆਏ ਸੀ ਲੁਧਿਆਣੇ ਤੋਂ, ਕਹਿ ਰਹੇ ਸੀ ਕਿ ਸਾਡੀ ਸਰਕਾਰ ਜਦ ਬਣੂ ਅਸੀਂ ਵੈਟ ਅਵਲਾ ਖਤਮ ਕਰ ਦਾਂਗੇ, ਨਹੀਂ 25% ਕੁੱਲ ਰਹਿਣ ਦਿਆਂਗੇ। ਪਰ ਅੱਜ ਹਿੰਦੁਸਤਾਨ 'ਚ ਸਭ ਤੋਂ ਵੱਧ ਵੈਟ ਹੈ ਜੇ ਪੈਟਰੋਲ ਦਾ ਤਾਂ ਉਹ ਪੰਜਾਬ 'ਚ ਹੈ। ਉਸ ਤੋਂ ਬਾਅਦ ਉਹਨਾਂ ਨੇ ਇਹ ਗੱਲ ਕਹੀ ਸੀਗੀ ਕਿ ਬਿਜਲੀ ਸਭ ਨੂੰ 5 ਰੁਪਏ ਯੂਨਿਟ ਦੇਵਾਂਗੇ, ਉਹ ਵੀ 9 ਰੁਪਏ ਯੂਨਿਟ ਕਰ ਦਿੱਤੀ। ਮੇਰਾ ਮਤਲਬ ਇੱਥੇ ਹੀ ਗੱਲ ਨਹੀਂ, ਤੁਸੀਂ ਜਿਵੇਂ ਉਹ ਪੰਜਾਬ ਦਾ ਉਜਾੜਾ ਕਰਨ ਲੱਗੇ ਹੋਏ ਨੇ, ਜ਼ਾਹਰ ਹੈ ਕਿ ਕੱਲ੍ਹ ਉਹਨਾਂ ਨੇ 10,000 ਕਰੋੜ ਰੁਪਇਆ ਸੈਂਟਰ ਤੋਂ ਹੋਰ ਪਰਮਿਸ਼ਨ ਲਈ ਆ ਲੋਨ ਲੈਣ ਲਈ। ਤੁਸੀਂ ਦੇਖੋ ਕਿ ਇਹ ਸਰਕਾਰ ਨੇ ਤਕਰੀਬਨ 2 ਸਾਲ 8 ਮਹੀਨਿਆਂ ਵਿੱਚ ਲੱਖ ਕਰੋੜ ਤੋਂ ਵੱਧ ਦਾ ਕਰਜ਼ਾ ਲੈ ਲਿਆ, 1 ਲੱਖ ਕਰੋੜ ਤੋਂ ਵੱਧ ਦਾ ਕਰਜ਼ਾ ਲੈ ਲਿਆ। ਹਲੇ ਆਉਣ ਵਾਲੇ 2.5 ਸਾਲ ਰਹਿੰਦੇ ਆ। ਦੂਸਰੀ ਜਿਹੜੀ ਵੱਡੀ ਗੱਲ ਆ ਅੱਜ ਲੋਕਾਂ ਦੇ ਧਿਆਨ 'ਚ ਲਿਆਉਣ ਵਾਲੀ ਹੈ, ਜੋ ਪੰਜਾਬ ਦੇ ਵਿੱਚ ਗੁੰਡਾਗਰਦੀ, ਜੋ ਗੈਂਗਸਟਰ ਰਾਜ, ਜੋ ਦਿਨ ਦਿਹਾੜੇ ਕਤਲ ਹੋਣ ਲੱਗ ਪਏ ਹੈ, ਪੰਜਾਬ ਨੂੰ ਅੱਜ ਇਹ ਸਰਕਾਰ ਨੇ ਉਜਾੜ ਦਿੱਤਾ। ਇਹ ਹਾਲਾਤ ਤਾਂ ਉਦੋਂ ਖਾੜਕੂਵਾਦ ਵੇਲੇ ਵੀ ਨਹੀਂ ਸੀ ਜਿਹੜੇ ਅੱਜ ਦੀ ਇਹ ਸਰਕਾਰ ਨੇ ਮੌਜੂਦਾ ਨੇ ਕਰਤੇ ਹੈ। ਕੱਲ੍ਹ ਤਾਂ ਆਪ ਦਾ ਹੀ ਮਾਰਤਾ ਅਗਲਿਆਂ ਨੇ ਖੰਨੇ ਵਿੱਚ। ਮਤਲਬ ਕੋਈ ਕਾਨੂੰਨ ਵਿਵਸਥਾ ਹੀ ਹੈ ਨਹੀਂ ਗੀ, ਸਰਕਾਰ ਦਾ ਨਾਂ ਦੀ ਚੀਜ਼ ਹੈ ਨਹੀਂ, ਸਰਕਾਰ ਦਾ ਡਰ ਭੈ ਹੈ ਨਹੀਂ। ਚੁਟਕਲੇ ਸੁਣਾ ਕੇ ਲੋਕਾਂ ਨੂੰ ਸਰਕਾਰ ਚਲਾਉਣੀ ਚਾਹੁੰਦੇ ਆ ਜਿਹੜੀ ਨਹੀਂ ਚੱਲਦੀ ਹੁੰਦੀ।